खर्च कर सकते हो।
ਜੈਬਾ ਐਮਸੀ 1100 ਰੁਪਈਆ, ਪ੍ਰਦੀਪ 100 ਰੁਪਈਆ, 500 ਰੁਪਈਆ ਸਾਡੇ ਹਰਮੰਦਰ ਸਿੰਘ ਜੀ।
पैसा खुदा की
ਔਰ ਸਾਰਿਆਂ ਨੂੰ ਜੀ ਆਇਆਂ ਨੂੰ।
और बहुत सारे काम कर सकते हैं।
ਔਰ ਸਾਡੇ ਪੱਤਰਕਾਰ ਸਾਹਿਬ ਜਿੰਨੇ ਵੀ ਪਹੁੰਚੇ ਨੇ ਉਹਨਾਂ
ने मुझे यहाँ बुलाया, मैं इनकी इज्जत रखी, इनका मान किया, ड्यूटी तो मैं इनकी, और बहुत सारे आदमी यहाँ होंगे, वो बातचीत करेंगे।
ਜਾਣਾ ਹੈ, ਹੋਰ ਕੁਛ ਨਹੀਂ ਜਾਣਾ, ਕੁਛ ਨਹੀਂ ਜਾਣਾ ਹੈ, ਉਹ ਰੱਬ ਦਾ ਨਾਮ। ਗੁਰਪਿਆਰ ਸਿੰਘ ਜੀ, ASI ਸਤਿਗੁਰ ਸਿੰਘ ਜੀ, ਇਹ ਬੜੀਆਂ ਸੇਵਾਵਾਂ ਦੇ ਰਹੇ ਨੇ। ਆਪਾਂ ਇਹਨਾਂ ਦਾ ਸਤਿਕਾਰ ਕਰਨਾ ਹੈ ਕਿ ਜਿਹੜੇ ਮੋਟਰਸਾਈਕਲ ਹੈ ਬਿਲਕੁਲ।
ਆ ਲਓ, ਲਓ, ਤੁਸੀਂ ਆ ਜਾਓ, ਮੂਹਰੇ ਆ ਜਾਓ।
ਇਸ ਕਰਕੇ ਜੋ ਨਾਲ ਜਾਣਾ ਹੈ ਰੱਬ ਦਾ ਨਾਲ।
ਮਾੜਾ ਮਾੜਾ ਪਿੱਛੇ ਹੋ ਜਾ ਬੇਟਾ, ਮਾੜਾ।
ਪਹਿਲਾਂ ਮੋਤਬਰ ਇਹਨਾਂ ਨੂੰ ਕਹਿੰਦੇ।
ਇੱਥੋਂ ਹੀ ਚਲਾ। ਖੜੇ ਰਹਿ, ਖੜੇ ਰਹਿ। ਇੱਕ ਮਿੰਟ ਪਿੱਛੇ। ਜਲਦਬਾਜ਼ੀ ਨਾ ਕਰੋ।
ਜਲਦਬਾਜ਼ੀ।
ਲਾਈਨ 'ਚ, ਲਾਈਨ 'ਚ। ਪਿੱਛੇ, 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 ਪਿੱਛੇ,
ਪਿੱਛੇ। ਇਸ ਤਰ੍ਹਾਂ ਖੜੇ ਸੀ ਪਹਿਲਾਂ, ਉਸੇ ਤਰ੍ਹਾਂ ਹੀ।
ਅਸਲਾਮ ਅਲੈਕੁਮ।
ਅੰਦਰ ਬਹਿ।
ਅਸਲਾਮ ਅਲੈਕੁਮ।
ਨਾਅਰਾ ਤਕਬੀਰ।
ਹੌਲੀ, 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 ਪਿਆਰ ਨਾਲ।
ਅੱਲਾਹੁ ਅਕਬਰ।
ਖੜ ਜਾ ਇੱਕ ਮਿੰਟ, ਬਾਅਦ ਚ ਕਰ ਲਿਓ ਫੋਟੋ, ਬਾਅਦ ਚ ਕਰ ਲਿਓ, ਕੋਈ ਨਾ, ਸਾਰਿਆਂ ਨੂੰ ਸਮਾਂ ਦੇ ਦਿਓ।
ਜਲਦਬਾਜ਼ੀ ਨਾ ਕਰੋ, ਜਲਦ।
ਇੱਕ ਮਿੰਟ।
ਆਰਾਮ ਨਾਲ, ਆਰਾਮ ਨਾਲ।
ਇੱਕ ਮਿੰਟ ਜੀ।
ਅੱਲਾਹੁ ਅਕਬਰ।
ਪ੍ਰਧਾਨ ਜੀ।
ਹਾਰ ਪਾ ਕੇ ਖੜ ਜਾਓ ਜੀ ਸਾਰੇ।
ਜਾਏ ਨਾ।
नाराए तकबीर, नाराए तकबीर, नाराए तकबीर। और जिनको अल्लाह ने बड़ी सलाहियतों से नवाजा है, बड़ी खूबियों के हामिल हैं कि जो इहक़ाक़ हक और इब्ताल पूरे हिंदुस्तान के अंदर अपनी धूम मचाए हुए हैं और जिनको अल्लाह ने बड़ी सलाहियतों से नवाजा है, हर कोई उनके दीदार कि हजरत वाला का कदम रंजा हमारे गांव में भी हो जाए, हमारी बस्ती में भी हो जाए, हजरत वाला की तारीख हमें भी अल्लाह अता कर दे। जनाब हजरत मौलाना मोहम्मद उस्मान रहमानी साहिब दामत बरकातुहुम, शाही इमाम सूबे पंजाब लुधियाना, वो साहब हम पर एहसान अज़ीम फरमाया है और हमारी हकीर सी दावत को कबूल करते हुए इंतहाई मशगूली।
ਪਿਆਰੇ ਮੁਹੰਮਦ ਜਨਾਬ ਮੁਹੰਮਦ ਸੱਲੱਲਾਹੁ ਤਾਲਾ ਅਲੈਹਿ ਵਸੱਲਮ, ਜਿਹੜੇ ਕਿ ਅੱਲਾਹ ਤਾਲਾ ਦੇ ਆਖਰੀ ਰਸੂਲ ਬਣ ਕੇ ਇਸ ਕਾਇਨਾਤ ਦੇ ਵਿੱਚ ਤਸ਼ਰੀਫ ਲੈ ਆਏ, ਜਿਨ੍ਹਾਂ ਦਾ ਦੀਨ ਇਸਲਾਮ।
أشهد أن لا إله إلا الله. أشهد أن محمدا رسول الله.
ਪਹਿਲਾਂ ਪ੍ਰਧਾਨ ਜੀ ਨੂੰ ਬੁਲਾਓ।
ਹਾਂ, ਸਾਡੇ ਪ੍ਰਧਾਨ ਸਾਹਿਬ ਉਹ ਦੋ ਸ਼ਬਦ ਸ਼ਾਹੀ ਇਮਾਮ ਸਾਹਿਬ ਨੂੰ ਔਰ ਨਗਰ ਨਿਵਾਸੀਆਂ ਦੇ।
ਪਵਿੱਤਰ ਸਥਾਨ ਮਸਜਿਦ ਤਪਾ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਾਹੀ ਇਮਾਮ ਜੀ ਲੁਧਿਆਣੇ ਤੋਂ ਜੋ ਤਪਾ ਪਹੁੰਚੇ, ਨਗਰ ਵੱਲੋਂ ਇਹਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੇ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ ਅਤੇ ਸਾਰੀ ਕਮੇਟੀ ਨੂੰ ਲੱਖ ਲੱਖ ਮੁਬਾਰਕਬਾਦ ਦਿੰਦੇ ਹਾਂ, ਕਿਉਂਕਿ ਇਹ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ। ਅੱਜ ਇੱਥੇ ਪਵਿੱਤਰ ਮਸਜਿਦ ਦਾ ਨੀਂਹ ਪੱਥਰ ਸ਼ਾਹੀ ਇਮਾਮ ਜੀ ਰੱਖਣਗੇ। ਇਹ ਸਾਡੇ ਤਪੇ ਲਈ ਬਹੁਤ ਹੀ ਖੁਸ਼ੀਆਂ ਦਾ ਪਲ ਹੈ। ਬਹੁਤ ਹੀ ਵਧਾਈ ਦੇ ਪਾਤਰ ਨੇ ਸਾਰੀ ਕਮੇਟੀ। ਅਸੀਂ ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਸ਼ਾਹੀ ਇਮਾਮ ਜੀ ਦਾ ਤਪੇ ਪਹੁੰਚਣ ਤੇ ਇੱਥੇ ਜੀ ਆਇਆਂ ਆਖਦੇ ਹਾਂ। ਇਹਨਾਂ ਨੇ ਆਪਣੇ ਰੁਝੇਵਿਆਂ ਦੇ ਵਿੱਚੋਂ ਇੰਨਾ ਵਕਤ ਕੱਢਿਆ, ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਅਤੇ ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਸਾਰੇ ਨਗਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਿਓ। ਮਹਾਰਾਜ ਐਸੀ ਕਿਰਪਾ ਕਰਨ, ਤੁਸੀਂ ਇੱਥੇ ਪਹੁੰਚਣ ਤੇ ਫੇਰ ਤੁਹਾਨੂੰ ਜੀ ਆਇਆਂ ਇੱਕ ਵਾਰੀ। ਧੰਨਵਾਦ।
ਦੇ ਨਾਲ ਸ਼ਾਹੀ ਇਮਾਮ ਸਾਹਿਬ ਦਾ ਜੋ ਸਨਮਾਨ ਹੈ, ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਕਰਾਂਗੇ। ਔਰ ਬਹੁਤ ਬਹੁਤ ਧੰਨਵਾਦ ਹੈ ਜਿੰਨੇ ਵੀ ਕੁਝ ਸਨਮਾਨ ਸ਼ਖਸੀਅਤਾਂ ਸਾਡੇ ਤਰਲੋਚਨ ਬਾਂਸਲ ਜੀ, ਉਹਨਾਂ ਨੂੰ, ਔਰ ਸਾਡੇ ਟੀਟੂ ਦੀਕਸ਼ਿਤ ਜੀ, ਉਹਨਾਂ ਨੂੰ ਵੀ ਸਨਮਾਨ ਕਰਨਗੇ। ਜਗਦੇਵ ਡਾਕਟਰ ਜੀ, ਉਹਨਾਂ ਨੂੰ ਵੀ ਸਨਮਾਨ ਕਰਨਗੇ। ਲੰਬਰਦਾਰ ਜੁਗਰਾਜ ਸਿੰਘ ਜੀ, ਉਹਨਾਂ ਨੂੰ ਵੀ ਸਨਮਾਨ ਕਰਨਗੇ। ਔਰ ਇੱਕ ਸਾਡੇ ਭਗਵਾਨ ਸਿੰਘ ਜੀ ਔਰ ਇੱਕ ਸਾਡੇ ਫੌਜੀ ਸਾਹਿਬ ਅਵਤਾਰ ਸਿੰਘ ਜੀ, ਕਿਰਪਾ ਕਰਕੇ ਇਹਨਾਂ ਨੂੰ ਸਟੇਜ ਤੇ ਲੈ ਕੇ ਆਓ ਜੀ। ਇਹਨਾਂ ਦਾ ਵੀ ਵਿਸ਼ੇਸ਼ ਸਨਮਾਨ ਕੀਤਾ ਜਾਣਾ, ਕਿਉਂਕਿ ਬਹੁਤ ਸੇਵਾਵਾਂ ਨੇ ਇਹਨਾਂ ਦੀਆਂ, ਬਜ਼ੁਰਗ ਬੰਦੇ ਨੇ, ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ।
ਨਹੀਂ ਜੀ, ਨਹੀਂ, ਇਹ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਤੁਹਾਡਾ ਸਨਮਾਨ ਜੀ। ਇਹ ਸਾਡੀਆਂ ਸੰਸਥਾਵਾਂ ਦੇ ਮੈਂਬਰ ਵੀ ਨੇ, ਨਗਰ ਦੇ ਮੋਹਤਬਰ ਬੰਦੇ ਵੀ ਨੇ। ਬਹੁਤ ਬਹੁਤ ਅੱਜ ਸਾਨੂੰ, ਆ ਜਾਓ, ਆ ਜਾਓ ਜੀ, ਆ ਜਾਓ, ਦੋਨੇ ਇਮਾਮ ਸਾਹਿਬ ਆਓ। ਔਰ ਮੁਫਤੀ ਸਾਹਿਬ ਨੇ ਆਏ ਜੀ, ਉਹਨਾਂ ਦਾ ਵੀ ਸਨਮਾਨ ਕਰਾਉਣਾ ਹੈ ਆਪਾਂ। ਯੂਪੀ ਚੋਂ ਆਏ ਨੇ, ਮਲੇਰਕੋਟਲੇ ਤੋਂ ਆਏ ਨੇ, ਜਿੰਨੇ ਵੀ ਮਹਿਮਾਨ ਆਏ ਨੇ।
नींव रखने के बाद में दे देंगे।
ਵੀਰ ਜੀ ਨੇ ਇੰਨੀਆਂ ਗੱਲਾਂ ਮਤਲਬ ਦੀਆਂ ਕੀਤੀਆਂ ਨੇ।
ਵਾਹ ਜੀ ਵਾਹ, ਸਹੀ ਗੱਲ ਹੈ ਜੀ, ਬਹੁਤ ਵੱਡਾ ਯੋਗਦਾਨ।
ਪਰਲੇ ਪਾਸੇ ਹੋ ਜਾ।
ਇੱਕ ਮਿੰਟ।
ਬਸ, ਬਸ।
ਮਾੜਾ ਘੇਰਾ ਖੋਲ੍ਹਣਾ ਪੈਣਾ ਜੀ ਤੁਹਾਨੂੰ, ਪਤਾ ਕੀ ਆ?
ਉੱਥੇ ਖਿੱਚਣੀ ਹੈ।
ਚਲੋ ਜੀ। ਮਾੜਾ ਜਿਹਾ ਆ ਜਾਓ ਇੱਧਰ ਜੀ, ਮਹਾਰਾਜ।
ਬਾਈ।
ਸੁਣੋ ਜੀ।
ਪੱਤਰਕਾਰਾਂ ਤੋਂ ਹੋ ਜਾਂਦਾ ਮੂਹਰੇ।
ਅੱਲਾਹੁ ਅਕਬਰ।
ਕਹੀਂ ਮਾੜਾ ਜਿਹਾ। ਹੋਰ ਮੁੰਨਾ ਜੀ।
ਅੱਲਾਹੁ ਅਕਬਰ। नाराए तकबीर।
ਅੱਲਾਹੁ ਅਕਬਰ।
रुक जाओ, पहले दुआ होगी, उसके बाद बाकी।
ਚਲੋ ਜੀ ਸਰ, ਸਰ ਕਰ ਦਿਓ ਸਟਾਰਟ।
ਪਿੱਛੇ ਕਰ ਦਿਓ ਜੀ, ਮਾੜਾ ਕਰ ਦਿਓ।
ਆਪਾਂ ਮੀਡੀਆ ਸੱਦਿਆ।
ਕਰੋ ਜੀ, ਕਰੋ, ਕਰੋ।
ਇਹਨਾਂ ਨੇ ਆਪਣਾ ਕੰਮ ਵੀ ਕਰਨਾ, ਉਹ ਵੀ ਜ਼ਰੂਰੀ ਹੈ।
ਹੋਰ।
ਹਾਂਜੀ, ਹਾਂਜੀ। ਥੋੜ੍ਹਾ ਪਿੱਛੇ। ਅਸਲੀ ਕੰਮ। ਹਾਂਜੀ, ਠੀਕ ਹੈ, thank you sir, thank you.
لله رب العالمين، الرحمن الرحيم، مالك يوم الدين، إياك نعبد وإياك نستعين، اهدنا الصراط المستقيم، صراط الذين أنعمت عليهم غير المغضوب عليهم ولا الضالين. اللهم صل على محمد وعلى آل محمد كما صليت على إبراهيم وعلى آل إبراهيم إنك حميد مجيد۔ ਯਾ ਅੱਲਾਹ, ਤਮਾਮ ਤਾਰੀਫਾਂ ਤੇਰੀ ਜ਼ਾਤ ਦੇ ਲਈ ਹੈ। ਤੇਰੀ ਇਬਾਦਤ ਕਰਦੇ ਹਾਂ, ਤੇਰੇ ਤੋਂ ਮਦਦ ਚਾਹਦੇ ਹਾਂ। ਯਾ ਅੱਲਾਹ, ਪੂਰੀ ਦੁਨੀਆ ਦੇ ਇਨਸਾਨਾਂ ਤੇ ਆਪਣਾ ਫਜ਼ਲ, ਆਪਣਾ ਕਰਮ, ਆਪਣਾ ਰਹਿਮ ਨਾਜ਼ਿਲ ਫਰਮਾ। ਜੋ ਬਿਮਾਰ ਨੇ, ਉਹਨਾਂ ਨੂੰ ਸ਼ਿਫਾ ਅਤਾ ਫਰਮਾ। ਜੋ ਤੰਗ ਦਸਤ ਨੇ, ਉਹਨਾਂ ਦੀ ਤੰਗਦਸਤੀ ਨੂੰ ਦੂਰ ਫਰਮਾ। ਜੋ ਪਰੇਸ਼ਾਨ ਹਾਲ ਨੇ, ਉਹਨਾਂ ਦੇ ਲਈ ਆਸਾਨੀਆਂ ਪੈਦਾ ਫਰਮਾ। ਜੋ ਬੇ ਔਲਾਦ ਨੇ, ਔਲਾਦ ਅਤਾ ਫਰਮਾ। ਔਲਾਦ ਵਾਲਿਆਂ ਨੂੰ ਫਰਮਾਂਬਰਦਾਰੀ ਅਤਾ ਫਰਮਾ। ਆਪਸ 'ਚ ਪਿਆਰ ਮੁਹੱਬਤ ਨਾਲ ਰਹਿਣ ਦੀ ਤੌਫੀਕ ਅਤਾ ਫਰਮਾ। ਪੂਰੇ ਭਾਰਤ ਤੇ ਆਪਣਾ ਫਜ਼ਲ ਫਰਮਾ। ਪੂਰੇ ਪੰਜਾਬ ਤੇ ਆਪਣਾ ਫਜ਼ਲ ਫਰਮਾ। ਯਾ ਅੱਲਾਹ, ਅੱਜ ਤਪਾ ਮੰਡੀ ਦੀ ਮਸਜਿਦ ਦੀ ਤਾਮੀਰ ਨੌ ਦਾ ਸੰਗੇ ਬੁਨਿਆਦ ਰੱਖਿਆ ਗਿਆ ਹੈ। ਪਿਆਰੇ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੀ ਸੁੰਨਤ ਦੇ ਮੁਤਾਬਿਕ ਇਸ ਨੂੰ ਬਣਾਉਣ ਦੀ ਤੌਫੀਕ ਅਤਾ ਫਰਮਾ। ਆਮੀਨ। ਤਾਵੁਨ ਕਰਨ ਵਾਲਿਆਂ ਦੇ ਘਰਾਂ 'ਚ ਬਰਕਤ ਅਤਾ ਫਰਮਾ। ਆਮੀਨ। ਇਬਤਦਾ ਤੋਂ ਲੈ ਕੇ ਇੰਤਹਾ ਤੱਕ ਆਪਸ 'ਚ ਪਿਆਰ ਔਰ ਮੁਹੱਬਤ ਨਾਲ ਇਸ ਦੀ ਤਾਮੀਰ ਕਰਨ ਦੀ ਤੌਫੀਕ ਅਤਾ ਫਰਮਾ। ਆਮੀਨ। ਇਹ ਮੁਖਤਸਰ ਦੁਆਵਾਂ ਨੇ, ਇਹਨਾਂ ਨੂੰ ਆਪਣੇ ਪਿਆਰੇ ਪੈਗੰਬਰ ਜਨਾਬ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੇ ਸਦਕੇ ਕਬੂਲ ਫਰਮਾਓ।
اللهم بارك على محمد وعلى آل محمد كما باركت على إبراهيم وعلى آل إبراهيم إنك حميد مجيد۔ وصلى الله تعالى على خير خلقه أجمعين وبرحمته۔ एक एक करके जितने इमाम हज़रात हैं, आइए, इधर से आना शुरू।
ਡਿੱਗਿਓ ਨਾ ਜੀ, ਡਿੱਗਿਓ ਨਾ, ਆਰਾਮ।
ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਤਪਾ ਮੰਡੀ ਪਹੁੰਚੇ ਹਾਂ। ਇੱਥੇ ਦੀ ਜਿਹੜੀ ਪੁਰਾਣੀ ਮਸਜਿਦ ਹੈ, ਇਹਦੀ ਇਮਾਰਤ ਜਿਹੜੀ ਹੈ ਖਸਤਾ ਹੋ ਗਈ ਸੀ। ਇਹਦੀ ਨਵੀਂ ਉਸਾਰੀ ਦਾ ਨੀਂਹ ਪੱਥਰ ਜਿਹੜਾ ਅੱਜ ਰੱਖਿਆ ਹੈ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਪੰਜਾਬ ਜਿਹੜਾ ਕਿ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੀ ਵਿਰਾਸਤਾਂ ਦਾ ਅਮੀਨ ਸਮਝਿਆ ਜਾਂਦਾ ਹੈ, ਜਿੱਥੇ ਕਿ ਮੁੱਢ ਤੋਂ ਸਰਵ ਧਰਮਾਂ ਦੇ ਲੋਕਾਂ ਨੇ ਹਮੇਸ਼ਾ ਹੀ ਸਾਰੇ ਕੰਮ ਜਿਹੜੇ ਆ ਉਹ ਸਾਂਝ ਦੇ ਨਾਲ ਪਾ ਕੇ ਕੀਤੇ। ਅੱਜ ਖੁਸ਼ੀ ਦੀ ਗੱਲ ਹੈ ਕਿ ਤਪਾ ਮੰਡੀ ਦੇ ਵਿੱਚ ਜਦ ਮਸਜਿਦ ਦਾ ਨੀਂਹ ਪੱਥਰ ਨਵਾਂ ਰੱਖਿਆ ਗਿਆ ਤੇ ਸਰਵ ਧਰਮਾਂ ਦੇ ਲੋਕ, ਖਾਸ ਕਰ ਹਿੰਦੂ ਭਾਈਚਾਰੇ ਦੇ, ਸਿੱਖ ਭਾਈਚਾਰੇ ਦੇ, ਸਾਰੇ ਹੀ ਧਰਮਾਂ ਦੇ ਲੋਕ ਜਿਹੜੇ ਨੇ ਅੱਜ ਇੱਥੇ ਤਪਾ ਮੰਡੀ ਦੀ ਜਾਮਾ ਮਸਜਿਦ ਦੇ ਵਿੱਚ ਇਕੱਠੇ ਹੋਏ ਨੇ ਤੇ ਪੰਜਾਬ ਵੱਲੋਂ ਪੂਰੇ ਭਾਰਤ ਨੂੰ ਇੱਕ ਸੁਨੇਹਾ ਦੇ ਰਹੇ ਨੇ ਕਿ ਆਪਸ ਦੇ ਵਿੱਚ ਪਿਆਰ ਔਰ ਮੁਹੱਬਤ ਦੇ ਨਾਲ ਰਹਿਣਾ ਹੀ ਅਸਲ ਭਾਰਤ ਦੀ ਜਿਹੜੀ ਹੈ ਉਹ ਪਹਿਚਾਣ ਹੈ। ਤੇ ਮੈਂ ਇਸ ਮੌਕੇ ਦੇ ਉੱਤੇ ਤਪਾ ਮੰਡੀ ਦੇ ਸਰਵ ਧਰਮਾਂ 'ਚ ਰਹਿਣ ਵਾਲੇ ਲੋਕਾਂ ਨੂੰ ਵਧਾਈ ਦੇਣਾ ਚਾਹੁੰਦਾ ਔਰ ਉਮੀਦ ਕਰਦਾ ਹਾਂ ਕਿ ਜਲਦੀ ਅਸੀਂ ਇਹ ਮਸਜਿਦ ਜਿਹੜੀ ਹੈ ਇੱਕ ਸਾਲ ਦੇ ਵਿੱਚ ਤਿਆਰ ਕਰਾਂਗੇ। ਉਸ ਤੋਂ ਬਾਅਦ ਇਹਦੇ ਉਦਘਾਟਨ ਸਮਾਰੋਹ 'ਚ ਇੱਕ ਵਾਰ ਫਿਰ ਮੁਲਾਕਾਤ। ਨੌਜਵਾਨ ਪੀੜ੍ਹੀ ਨੂੰ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਤੋਂ ਬਾਹਰ ਨਾ ਜਾਓ, ਆਪਣੇ ਪ੍ਰਦੇਸ਼ ਦੇ ਵਿੱਚ ਰਹੋ, ਆਪਣੇ ਦੇਸ਼ ਦੇ ਵਿੱਚ ਰਹੋ। ਪੰਜਾਬ ਇੱਕ ਤਾਕਤਵਰ ਧਰਤੀ ਦਾ ਨਾਂ ਆ। ਪੰਜਾਬ ਨੇ ਹਰ ਦੌਰ ਦੇ ਵਿੱਚ ਲੋਕਾਂ ਨੂੰ ਗਲਵੱਕੜੀ 'ਚ ਲਿੱਤਾ ਹੈ। ਆਪਾਂ ਜਿੰਨੀ ਤੇਜ਼ੀ ਨਾਲ ਬਾਹਰ ਜਾ ਰਹੇ ਹਾਂ, ਉਹਦੇ ਨਾਲ ਕਿਤੇ ਨਾ ਕਿਤੇ ਪੰਜਾਬ ਨੂੰ ਜਿਹੜਾ ਹੈ ਉਹ ਨੁਕਸਾਨ ਹੋ ਰਿਹਾ। ਇਸ ਲਈ ਪੰਜਾਬੀਆਂ ਨੂੰ ਤਾਂ ਇਹ ਕਹਿਣਾ ਚਾਹੁੰਦਾ ਕਿ ਭਾਵੇਂ ਤੁਸੀਂ ਜਿੰਨੇ ਮਰਜ਼ੀ ਵੱਡੇ ਅਹੁਦੇ ਤੇ ਰਹੋ, ਜਿਹੜੇ ਮਰਜ਼ੀ ਅੱਛੀਆਂ ਡਿਗਰੀਆਂ ਲਓ, ਪੜ੍ਹੋ ਲਿਖੋ, ਵਪਾਰ ਪੂਰੀ ਦੁਨੀਆ 'ਚ ਕਰੋ, ਲੇਕਿਨ ਆਪਣੀ ਜੜ੍ਹਾਂ ਜਿਹੜੀਆਂ ਉਹਨਾਂ ਨੂੰ ਪੰਜਾਬ ਦੇ ਵਿੱਚ ਕਾਇਮ ਰੱਖੋ।
ਪ੍ਰਕਾਸ਼ ਪੁਰਬ ਵੀ ਹੈਗਾ ਗੁਰੂ ਗੋਬਿੰਦ ਸਿੰਘ
ਅੱਜ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਹੈ। ਉਸ ਮੌਕੇ ਤੇ ਤੁਹਾਨੂੰ ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਵਧਾਈ ਦੇਣਾ ਚਾਹੁੰਦਾ। ਔਰ ਹੁਣੀ ਪਿਛਲੇ ਦਿਨੀਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਜਦੋਂ ਗੁਜ਼ਰੇ, ਉਸ ਮੌਕੇ ਤੇ ਵੀ ਮੈਂ ਬੇਨਤੀ ਕੀਤੀ ਸੀ ਕਿ ਸ਼ਹਾਦਤ ਦਾ ਜਿਹੜਾ ਅਸਲ ਮਕਸਦ ਹੈ, ਉਹ ਉਹਨੂੰ ਯਾਦ ਰੱਖਣਾ ਚਾਹੀਦਾ। ਔਰ ਮਕਸਦ ਜਿਹੜਾ ਸ਼ਹਾਦਤ ਦਾ ਉਹ ਇਹ ਸੀ ਕਿ ਜ਼ੁਲਮ ਦੇ ਖਿਲਾਫ ਹੱਕ ਔਰ ਇਨਸਾਫ ਦੇ ਲਈ ਖੜ੍ਹਨਾ, ਤੇ ਇਸ ਗੱਲ ਨੂੰ ਹਰੇਕ ਪੰਜਾਬੀ ਜਿਹੜਾ ਹਮੇਸ਼ਾ ਯਾਦ ਰੱਖੇ।
ਕਰੋੜ ਰੁਪਈਆ ਦਾ।
ਨਾਮ ਨਾਜ਼ਮ ਹੁਸੈਨ ਜੀ।
ਕੀ ਕਰੇ?
ਇਹ ਬਹੁਤ ਖੁਸ਼ੀ ਦੀ ਗੱਲ ਹੈ ਜੀ, ਸਾਡੇ ਸ਼ਾਹੀ ਇਮਾਮ ਜੀ ਆਏ, ਮੁਫਤੀ ਮਲੇਰਕੋਟਲਾ ਤੇ ਯੂਪੀ ਦੇ ਵਿੱਚੋਂ ਮੁਜ਼ੱਫਰਨਗਰ ਤੋਂ ਸਾਡੇ ਮੁਫਤੀ ਆਏ, ਹੋਰ ਭਾਈਚਾਰਾ, ਹਿੰਦੂ, ਮੁਸਲਮਾਨ, ਸਿੱਖ, ਸਾਰੇ ਭਾਈਚਾਰਾ ਇਕੱਠਾ ਹੋ ਕੇ ਨੀਂਹ ਪੱਥਰ ਧਰਿਆ ਹੈ। ਇਹ ਮਸਜਿਦ ਦੀ ਉਸਾਰੀ, ਮਸਜਿਦ ਬਹੁਤ ਪੁਰਾਣੀ ਹੋ ਚੁੱਕੀ ਸੀ, ਇਹ 50 ਸਾਲ ਪੁਰਾਣੀ ਸੀ ਤਕਰੀਬਨ, ਚਿਉਂਦੀ ਸੀ ਮਸਜਿਦ, ਨਿਉਆਂ ਇਹਦੀਆਂ ਖਰੀ ਜਾਂਦੀਆਂ ਸੀ। ਇਸ ਤੇ ਵਿਚਾਰ ਵਟਾਂਦਰਾ ਕਰਕੇ ਕਮੇਟੀ ਨੇ ਤੇ ਭਾਈਚਾਰੇ ਨੇ ਫਿਰ ਰਾਏ ਕਰੀ, ਰਾਏ ਕਰਕੇ ਉਹਨਾਂ ਤੋਂ ਅਸੀਂ ਟਾਈਮ ਲਿੱਤਾ ਸ਼ਾਹੀ ਇਮਾਮ ਸਾਹਿਬ ਤੋਂ। ਅੱਜ ਉਹਨਾਂ ਨੇ ਸਾਨੂੰ ਟਾਈਮ ਦਿੱਤਾ, ਬੜੀ ਖੁਸ਼ੀ ਦੀ ਗੱਲ ਹੈ ਵੀ ਇਹ ਜਿਹੜਾ ਪ੍ਰੋਗਰਾਮ ਹੈ ਨੇਪਰੇ ਚੜ੍ਹਿਆ। ਅੱਗੇ ਵੀ ਇਹ ਪ੍ਰੋਗਰਾਮ, ਮਸਜਿਦ ਵੀ ਬਣੂਗੀ ਤੇ ਨਾਲ ਨਾਲ ਭਾਈਚਾਰੇ ਦੇ ਵਿੱਚ ਉਤਸ਼ਾਹ ਵੀ ਬਹੁਤ ਹੈ ਇਸ ਗੱਲ ਦਾ। ਬਿਲਡਿੰਗ ਇਹ 50 ਬਾਈ 70 ਦੀ ਹੋਣੀ ਹੈ ਜੀ।
ਬਹੁਤ ਹੀ ਖੁਸ਼ੀ ਦੀ ਗੱਲ ਹੈ, ਬਹੁਤ ਹੀ ਸ਼ੁਭ ਦਿਹਾੜਾ ਹੈ। ਅੱਜ ਤਪਾ ਮੰਡੀ ਦੇ ਵਿੱਚ ਪਵਿੱਤਰ ਮਸਜਿਦ ਦੀ ਰੈਨੋਵੇਸ਼ਨ ਲਈ ਨਵੀਂ ਮਸਜਿਦ ਬਣਾਈ ਜਾ ਰਹੀ ਹੈ, ਜਿਸ ਦਾ ਨੀਂਹ ਪੱਥਰ ਮੁਸਲਿਮ ਭਾਈਚਾਰੇ ਦੇ ਹੈੱਡ ਸ਼ਾਹੀ ਇਮਾਮ ਜੀ ਲੁਧਿਆਣੇ ਵਾਲਿਆਂ ਨੇ ਰੱਖਿਆ ਹੈਗਾ। ਅੱਜ ਦਾ ਜਿਹੜਾ ਦਿਨ ਹੈ, ਇਹ ਬਹੁਤ ਖੁਸ਼ੀਆਂ ਭਰਿਆ ਹੈ, ਕਿਉਂਕਿ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਨਮ ਦਿਹਾੜਾ ਵੀ ਹੈ ਤੇ ਉਧਰੋਂ ਅੱਜ ਮਸਜਿਦ ਦਾ ਨੀਂਹ ਪੱਥਰ ਰੱਖਿਆ। ਤਪੇ ਵਾਸੀਆਂ ਨੂੰ, ਮੁਸਲਿਮ ਭਾਈਚਾਰੇ ਨੂੰ, ਸਾਰਿਆਂ ਨੂੰ ਮੈਂ ਲੱਖ ਲੱਖ ਮੁਬਾਰਕਬਾਦ ਦਿੰਦਾ, ਵਧਾਈ ਦਿੰਦਾ ਇਸ ਸ਼ੁਭ ਕੰਮ ਲਈ ਅਤੇ ਸਾਰਾ ਨਗਰ ਇਸ ਗੱਲ ਨਾਲ ਮੁਸਲਿਮ ਭਾਈਚਾਰੇ ਦੇ ਨਾਲ ਹੈ। ਮੈਂ ਯਕੀਨ ਦਿਵਾਉਣਾ ਸਾਰੇ ਭਾਈਚਾਰੇ ਨੂੰ, ਜਦੋਂ ਵੀ ਇਹ ਜੋ ਵੀ ਡਿਊਟੀ ਲਾਉਣਗੇ, ਇਹਨਾਂ ਨਾਲ ਤਨ ਮਨ ਨਾਲ ਧਨ ਨਾਲ ਖੜ੍ਹੇ ਇਹਨਾਂ ਨਾਲ।
ਅੱਜ ਦਾ ਜੋ ਮਸਜਿਦ ਦਾ ਨੀਂਹ ਪੱਥਰ ਸ਼ਾਹੀ ਇਮਾਮ ਲੁਧਿਆਣਵੀ ਜੀ ਅਤੇ ਸਮੁੱਚਾ ਮੁਸਲਮਾਨ ਭਾਈਚਾਰੇ ਵੱਲੋਂ ਰੱਖਿਆ ਗਿਆ ਹੈ। ਸੋ ਜਿੱਥੇ ਮੁਸਲਮਾਨ ਭਾਈਚਾਰਾ, ਉੱਥੇ ਨਾਲ ਸਿੱਖ, ਹਿੰਦੂ, ਜਾਤ ਪਾਤ ਤੋਂ ਉੱਪਰ ਉੱਠ ਕੇ ਅਸੀਂ ਸਾਰੇ ਹੀ ਰਲ ਮਿਲ ਕੇ ਇਸ ਮਸਜਿਦ ਦੇ ਜਿੱਥੇ ਸਹਿਯੋਗ ਕਰਾਂਗੇ, ਉੱਥੇ ਅਸੀਂ ਸਾਡੇ ਭਰਾਵਾਂ ਨਾਲ, ਕਮੇਟੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਵੱਧ ਤੋਂ ਵੱਧ ਮਦਦ ਕਰਾਂਗੇ ਤੇ ਅਸੀਂ ਸਾਰੀ ਸਰਬ ਧਰਮ ਦੀ ਸਾਂਝੀ ਭਾਈਵਾਲਤਾ ਨੂੰ ਸਾਂਝਾ ਰੱਖਦਿਆਂ ਹੋਇਆਂ ਸਾਰੇ ਧਰਮਾਂ ਦਾ ਸਤਿਕਾਰ ਹੈ ਜਿੱਥੇ, ਉੱਥੇ ਮੁਸਲਮਾਨ ਧਰਮ ਦਾ ਵੀ ਸਤਿਕਾਰ ਹੈ। ਸੋ ਮੈਂ ਇੰਨਾ ਕਹਿੰਦਾ ਹੋਇਆ ਸਾਰੀ ਕਮੇਟੀ ਦਾ, ਜਿਨ੍ਹਾਂ ਨੇ ਸੱਦਾ ਪੱਤਰ ਦਿੱਤਾ ਸਾਰਿਆਂ ਨੂੰ, ਤੇ ਅੱਜ ਦੇ ਮੌਕੇ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਅੱਜ ਦਾ ਜੋ ਦਿਨ ਹੈ, ਜਿੱਥੇ ਮਸਜਿਦ ਦਾ ਨੀਂਹ ਪੱਥਰ ਰੱਖਿਆ ਗਿਆ ਹੈ, ਉੱਥੇ ਸਿੱਖ ਧਰਮ ਦੇ ਦਸਮ ਪਾਤਸ਼ਾਹ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਵੀ ਪ੍ਰਕਾਸ਼ ਪੁਰਬ ਹੈ। ਜਿੱਥੇ ਮਸਜਿਦ ਦੀ ਨੀਂਹ ਪੱਥਰ ਦੀ ਵਧਾਈ ਹੈ, ਉੱਥੇ ਧੰਨ ਧੰਨ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਜਨਮ ਦਿਨ ਤੇ ਵੀ ਅਸੀਂ ਸਾਰੇ ਸੰਸਾਰ ਭਰ ਦੇ, ਪੰਜਾਬ ਭਰ ਦੇ ਤੇ ਦੇਸ਼ ਭਰ ਦੀਆਂ ਸੰਗਤਾਂ ਨੂੰ ਵਧਾਈ ਦਿੰਦੇ ਹਾਂ।
ਮੇਰਾ ਨਾਮ ਰੇਸ਼ਮ ਖਾਨ ਹੈ ਜੀ। ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਰੱਬ ਦਾ ਘਰ ਬਣ ਰਿਹਾ ਹੈ ਔਰ ਇਸ ਰੱਬ ਦੇ ਘਰ ਦੇ ਵਿੱਚ ਸਾਡਾ ਤਪਾ ਮੰਡੀ ਦਾ ਨਗਰ ਔਰ ਮੰਡੀ ਬੜਾ ਵੱਡਾ ਸਹਿਯੋਗ ਹੈ, ਯੋਗਦਾਨ ਹੈ ਸਾਰਾ ਮੁਸਲਮਾਨ ਭਾਈਚਾਰੇ ਕੰਨੀਓਂ। ਅੱਜ ਸ਼ਾਹੀ ਇਮਾਮ ਸਾਹਿਬ ਨੇ ਨੀਂਹ ਪੱਥਰ ਰੱਖਿਆ। ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ ਔਰ ਸਾਰੇ ਪੱਤਰਕਾਰ ਭਰਾਵਾਂ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਕਿ ਸਾਡੇ ਨਾਲ ਸਹਿਯੋਗ ਕੀਤਾ ਹੈ, ਮੀਡੀਆ ਦੇ ਵਿੱਚ ਖਬਰਾਂ ਲਾਈਆਂ ਨੇ। ਬਹੁਤ ਵੱਡਾ ਬਜਟ ਹੈ, ਇਹ ਇਕੱਲਾ ਬੰਦਾ ਕਰ ਨਹੀਂ ਸਕਦਾ। ਇਸ ਕਰਕੇ ਅੱਜ ਬੜਾ ਵੱਡਾ ਦਿਨ ਹੈ ਔਰ ਦੁਬਾਰਾ ਤੋਂ ਫੇਰ ਮੈਂ ਸਾਰਿਆਂ ਦਾ, ਹਿੰਦੂ ਧਰਮ ਦਾ, ਸਿੱਖ ਧਰਮ ਦਾ, ਸਾਰੇ ਧਰਮਾਂ ਦਾ ਸਤਿਕਾਰ ਕਰਦਾ ਹੋਇਆ ਸਾਰਿਆਂ ਦਾ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਹੌਸਲਾ ਦਿਵਾਇਆ ਕਿ ਤੁਸੀਂ ਕੰਮ ਸ਼ੁਰੂ ਕਰੋ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ।